ਲਓ ਵੀ ਦੋਸਤੋ, ਆ ਗਏ ਸਮੇਂ ਅਨੁਸਾਰ ਭਗਤ, ਇਹ ਵੀ ਦਰਵੇਸ਼ ਇਹਨਾਂ ਲਈ ਖਾਣਾ ਲੈ ਕੇ ਹਾਜ਼ਰ ਆ। ਆਹ ਦੇਖੋ, ਦੋ ਆ ਖੜ੍ਹੇ ਨੇ। ਆਹ ਦੇਖੋ ਕਿਵੇਂ ਖਾ ਰਹੇ ਨੇ। ਤਾਂ ਸਮਾਂ ਇਹਨਾਂ ਦਾ ਵੀ ਖਾਣ ਦਾ ਜਾਂਦਾ, ਟਾਈਮ ਅਨੁਸਾਰ ਇਹਨਾਂ ਨੂੰ ਵੀ ਭੁੱਖ ਲੱਗਦੀ ਹੈ। ਆ ਜਾਓ ਓਏ। ਪੀ ਲਾ, ਪੀ ਲਾ ਹੁਣ, ਫਿਰ ਦੇਖੀ ਜਾਂਦਾ ਹੁਣ। ਪੀਓ ਵੀ ਪੀਓ, ਪੀਓ, ਵਾਹ ਵੀ ਵਾਹ। ਆ ਜਾ, ਆ ਜਾ, ਪੀ ਲਾ।